ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਭ ਆਪਣੇ ਆਪਣੇ ਘਰੇ ਠੀਕ ਹੋ। ਮੈਂ ਤੁਹਾਡੀ ਆਪਣੀ Harwinder Kaur Bhullar. ਜਿੱਦਾਂ ਹੀ ਤੁਸੀਂ ਮੇਰੇ ਅੱਗੇ ਵਲੋਗਾਂ ਨੂੰ ਪਿਆਰ ਕਰਦੇ ਹੋ, ਇੱਦਾਂ ਹੀ ਕਰਦੇ ਰਹੋ। ਅੱਜ ਆਪਾਂ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਏ ਹਾਂ। ਕਹਾਣੀ ਦਾ ਨਾਮ ਆ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਸਮਾਂ ਸੀ ਜਦੋਂ ਇੱਕ ਦੂਜੇ ਦੇਸ਼ਾਂ ਵਿੱਚੋਂ ਫੜ ਕੇ ਲਿਆਂਦੇ ਮਨੁੱਖਾਂ ਨੂੰ ਭੇਡਾਂ ਬੱਕਰੀਆਂ ਵਾਂਗ ਖਰੀਦਿਆ ਵੇਚਿਆ ਜਾਂਦਾ ਸੀ। ਇਹ ਮਨੁੱਖ ਸਾਰੀ ਉਮਰ ਲਈ ਖਰੀਦਣ ਵਾਲੇ ਅਤੇ ਉਸ ਦੇ ਪਰਿਵਾਰ ਦੀ ਵਕੀਲੀਅਤ ਬਣ ਜਾਂਦਾ ਸੀ। ਮਾਲਕ ਉਸ ਕੋਲੋਂ ਪਸ਼ੂਆਂ ਤੋਂ ਵੀ ਵਧੇਰੇ ਕੰਮ ਲੈਂਦਾ ਸੀ। ਸਾਰੇ ਇਸ ਨੂੰ ਗੁਲਾਮ ਕਹਿੰਦੇ ਸਨ। ਇਹ ਕਹਾਣੀ ਅਜਿਹੇ ਹੀ ਇੱਕ ਗੁਲਾਮ ਦੀ ਹੈ, ਜਿਸ ਦਾ ਮਾਲਕ ਬੜਾ ਜ਼ਾਲਮ ਸੀ। ਗੁਲਾਮ ਸਵੇਰ ਤੋਂ ਸ਼ਾਮ ਤੱਕ ਕੋਹਲੂ ਦੇ ਬੈਲ ਦੀ ਤਰ੍ਹਾਂ ਕੰਮ ਕਰਦਾ ਸੀ, ਪਰ ਮਾਲਕ ਉਸ ਤੋਂ ਕਦੇ ਖੁਸ਼ ਨਹੀਂ ਸੀ ਹੁੰਦਾ। ਸਗੋਂ ਉਸ ਦਾ ਮਾਲਕ ਹਰ ਵਕਤ ਮਾਰ ਪਿਟਾਈ ਕਰਦਾ ਰਹਿੰਦਾ ਸੀ। ਇਸ ਕਾਰਨ ਗੁਲਾਮ ਦਾ ਪੋਟਾ-ਪੋਟਾ ਦੁਖੀ ਸੀ। ਸਾਰਾ ਦਿਨ ਕੰਮ ਕਰਕੇ ਉਹ ਪਰਮਾਤਮਾ ਦੀ ਦਰਗਾਹ ਵਿੱਚ ਇੱਕ ਅਰਦਾਸ ਕਰਦਾ, ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਹੇ ਮੇਰੇ ਮਾਲਕ, ਮੇਰਾ ਇਸ ਤੋਂ ਕੋਈ ਛੁਟਕਾਰਾ ਕਢਾਓ ਕਰਾਓ, ਕੋਈ ਰਾਹ ਕੱਢੋ ਮੈਨੂੰ ਇੱਥੋਂ ਬਾਹਰ ਨਿਕਲਣ ਦਾ। ਕੰਮ ਕਰਦਾ ਹਰ ਰੋਜ਼ ਉਸੇ ਤਰ੍ਹਾਂ ਫਿਰ ਉਹ ਅਰਦਾਸ ਕਰਦਾ। ਅਗਲਾ ਦਿਨ ਚੜ੍ਹਦਾ, ਫਿਰ ਉਹ ਅਰਦਾਸ ਕਰਦਾ, ਕੰਮਕਾਰ ਕਰਦਾ। ਮਨ ਉਸਦਾ ਬਹੁਤ ਦੁਖੀ ਸੀ, ਅੰਦਰੋਂ ਅੰਦਰ ਬਹੁਤ ਦੁਖੀ ਰਹਿੰਦਾ ਸੀ, ਕਿਉਂਕਿ ਉਹ ਕਿਸੇ ਨੂੰ ਦੱਸ ਨਹੀਂ ਸੀ ਸਕਦਾ।
ਚਲੋ ਜੀ, ਇੱਦਾਂ ਹੀ ਅਗਲਾ ਦਿਨ ਚੜ੍ਹਿਆ, ਕੰਮ ਕਾਰ ਕੀਤਾ। ਨਹਾ ਧੋ ਕੇ ਉਹਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੇਰੀ ਕਦੋਂ ਸੁਣੇਗਾ? ਅਚਾਨਕ ਵਾਹਿਗੁਰੂ ਨੇ ਉਹਦੀ ਅਰਦਾਸ ਕਬੂਲ ਕਰ ਲਈ। ਹੇ ਮੇਰੇ ਵਾਹਿਗੁਰੂ, ਮੇਰੇ ਲਈ ਕੋਈ ਰਾਹ ਕੱਢ ਦਿਓ। ਅਚਾਨਕ ਇੱਕ ਦਿਨ ਮਾਲਕ ਪਰਿਵਾਰ ਸਮੇਤ ਕਿਧਰੇ ਘੁੰਮਣ ਚਲਾ ਗਿਆ। ਜਿੱਦਾਂ ਹੀ ਮਾਲਕ ਘੁੰਮਣ ਗਿਆ, ਗੁਲਾਮ ਦੇ ਮਨ ਵਿੱਚ ਇੱਕ ਫੁਰਨਾ ਆਇਆ, ਹੋ ਸਕੇ ਤਾਂ ਮੈਂ ਇੱਥੋਂ ਨੱਠ ਜਾਵਾਂ। ਅੱਜ ਮੈਨੂੰ ਵਾਹਿਗੁਰੂ ਨੇ ਨੱਠਣ ਦਾ ਮੌਕਾ ਦੇ ਦਿੱਤਾ ਹੈ, ਭੱਜਣ ਦਾ ਮੌਕਾ ਦੇ ਦਿੱਤਾ ਹੈ। ਚਲੋ ਜੀ, ਉਹ ਘਰੋਂ ਨੱਠ ਕੇ ਇੱਕ ਜੰਗਲ ਵੱਲ ਤੁਰ ਪਿਆ। ਜੰਗਲ ਵੱਲ ਤੁਰਦਾ ਤੁਰਦਾ ਅਜੇ ਉਹ ਕੁਝ ਸੋਚ ਹੀ ਰਿਹਾ ਸੀ, ਉਸ ਨੂੰ ਇੱਕ ਆਪਣੇ ਵੱਲ ਸ਼ੇਰ ਆਉਂਦਾ ਦਿਖਾਈ ਦਿੱਤਾ। ਉਸ ਦਾ ਮਨ ਬਹੁਤ ਦੁਖੀ ਸੀ ਕਿ ਮੈਂ ਅੱਗੇ ਤਾਂ ਉਹਦੇ ਜੰਗਲ ਚੋਂ ਨਿਕਲਿਆ ਹਾਂ, ਹੁਣ ਮੈਂ ਇਹਦੇ ਜੰਗਲ ਵਿੱਚ ਫਸ ਜਾਵਾਂਗਾ। ਮਨ ਬਹੁਤ ਪਰੇਸ਼ਾਨ ਸੀ, ਬਹੁਤ ਪਰੇਸ਼ਾਨ ਸੀ। ਦੇਖਿਆ ਸ਼ੇਰ ਲੰਗੜਾ ਕੇ ਤੁਰ ਰਿਹਾ ਹੈ। ਸ਼ੇਰ ਨੇ ਆਉਂਦਿਆਂ ਹੀ ਗੁਲਾਮ ਦੇ ਪੈਰ ਚੱਟਣੇ ਸ਼ੁਰੂ ਕਰ ਦਿੱਤੇ। ਫਿਰ ਆਪਣਾ ਪੈਰ ਗੁਲਾਮ ਵੱਲ ਵਧਾਇਆ। ਇਹ ਦੇਖਦਿਆਂ ਗੁਲਾਮ ਦੇ ਮਨ 'ਚ ਬਹੁਤ ਫੁਰਨੇ ਆਏ, ਬਹੁਤ ਕੁਝ ਸੋਚਿਆ ਉਸਨੇ। ਗੁਲਾਮ ਨੇ ਸ਼ੇਰ ਦੇ ਪੰਜੇ ਵਿੱਚ ਇੱਕ ਕੰਡਾ ਚੁਭਿਆ ਦੇਖਿਆ। ਕੰਡਾ ਚੁਭਿਆ ਦੇਖਿਆ ਤਾਂ ਗੁਲਾਮ ਨੇ ਹੌਲੀ-ਹੌਲੀ ਡਰਦੇ ਹੋਏ ਸ਼ੇਰ ਦੇ ਪੈਰ ਵਿੱਚੋਂ ਕੰਡਾ ਕੱਢ ਕੇ ਸੁੱਟਿਆ। ਪਰ ਗੁਲਾਮ ਦੇ ਮਨ ਵਿੱਚ ਡਰ ਬਹੁਤ ਸੀ। ਸ਼ੇਰ ਦੀ ਜਾਨ ਵਿੱਚ ਜਾਨ ਆਈ, ਉਸ ਨੂੰ ਆਰਾਮ ਮਹਿਸੂਸ ਹੋਇਆ। ਕਿੰਨੀ ਦੇਰ ਤੱਕ ਉਹ ਧੰਨਵਾਦ ਵਜੋਂ ਗੁਲਾਮ ਦੇ ਪੈਰਾਂ ਵਿੱਚ ਲੇਟਿਆ ਰਿਹਾ। ਉਸ ਦੇ ਪੈਰ ਚੱਟਦਾ ਰਿਹਾ, ਬਹੁਤ ਦੇਰ ਉਸ ਦੇ ਪੈਰ ਚੱਟਦਾ ਰਿਹਾ। ਫਿਰ ਉਹ ਆਪਣੀ ਗੁਫਾ ਵੱਲ ਚੱਲ ਪਿਆ। ਪਰ ਗੁਲਾਮ ਇਹ ਸਭ ਕੁਝ ਦੇਖਦਾ ਰਿਹਾ।
ਗੁਲਾਮ ਕੁਝ ਦਿਨ ਤੱਕ ਜੰਗਲ ਵਿੱਚ ਲੁਕਿਆ ਰਿਹਾ, ਪਰ ਉਹ ਸ਼ਹਿਰ ਜਾਣ ਲੱਗਾ। ਇੱਕ ਦਿਨ ਉਸ ਦੇ ਮਾਲਕ ਨੇ ਉਸ ਨੂੰ ਵੇਖ ਲਿਆ। ਉਸ ਨੇ ਗੁਲਾਮ ਦੇ ਵਿਰੁੱਧ ਮੁਕੱਦਮਾ ਦਰਜ ਕਰ ਦਿੱਤਾ। ਜੱਜ ਦਾ ਜੱਜ ਨੇ ਕਸੂਰ ਦੇਖ ਕੇ ਗੁਲਾਮ ਨੂੰ ਸਜ਼ਾ ਕਰ ਦਿੱਤੀ ਕਿ ਇਸ ਨੂੰ ਭੁੱਖੇ ਸ਼ੇਰ ਅੱਗੇ ਸੁੱਟਿਆ ਜਾਵੇ। ਸਜ਼ਾ ਨੂੰ ਪੂਰਾ ਕਰਨ ਲਈ ਜੰਗਲ ਵਿੱਚੋਂ ਇੱਕ ਸ਼ੇਰ ਫੜ ਕੇ ਲਿਆਂਦਾ। ਸ਼ੇਰ ਨੂੰ ਪਿੰਜਰੇ ਵਿੱਚ ਢੱਕ ਦਿੱਤਾ ਤੇ ਸੱਤ ਦਿਨ ਲਈ ਉਸ ਸ਼ੇਰ ਨੂੰ ਭੁੱਖਾ ਰੱਖਿਆ। ਆਖਿਰ ਉਹ ਦਿਨ ਆ ਗਿਆ। ਮਿੱਥੇ ਦਿਨ ਇੱਕ ਜੰਗਲ ਵਿੱਚ ਹੀ ਗੁਲਾਮ ਖੜ੍ਹਾ ਕਰ ਦਿੱਤਾ। ਜਿੱਦਾਂ ਹੀ ਗੁਲਾਮ ਨੂੰ ਖੜ੍ਹਾ ਕੀਤਾ, ਸ਼ੇਰ ਦਾ ਪਿੰਜਰਾ ਖੋਲ੍ਹਿਆ ਗਿਆ। ਸ਼ੇਰ ਬਹੁਤ ਹੀ ਭੁੱਖਾ ਸੀ। ਸ਼ੇਰ ਗਰਜਦਾ ਹੋਇਆ ਜੰਗਲ ਵਿੱਚ ਗਿਆ। ਜਿਉਂ ਹੀ ਉਸ ਨੇ ਉਸ ਗੁਲਾਮ ਨੂੰ ਦੇਖਿਆ ਤਾਂ ਉਸ ਦੇ ਪੈਰਾਂ ਵਿੱਚ ਡਿੱਗ ਪਿਆ, ਉਸ ਦੇ ਪੈਰ ਚੱਟਣੇ ਸ਼ੁਰੂ ਕਰ ਦਿੱਤੇ। ਬਹੁਤ ਦੇਰ ਸ਼ੇਰ ਨੇ ਆਪਣਾ ਆਪ ਉਸ ਦੇ ਅੱਗੇ ਲਟਾ ਦਿੱਤਾ। ਜਿੱਦਾਂ ਕਿ ਸ਼ੇਰ ਨੂੰ ਬਹੁਤ ਖੁਸ਼ੀ ਹੋਈ ਉਸ ਗੁਲਾਮ ਨੂੰ ਦੇਖ ਕੇ। ਗੁਲਾਮ ਨੇ ਸ਼ੇਰ ਨੂੰ ਪਛਾਣ ਲਿਆ, ਸ਼ੇਰ ਨੇ ਗੁਲਾਮ ਨੂੰ ਪਛਾਣ ਲਿਆ। ਹੁਣ ਉਹ ਵੀ ਗੁਲਾਮ ਦਾ ਅਹਿਸਾਨਮੰਦ ਸੀ, ਕਿਉਂਕਿ ਗੁਲਾਮ ਨੇ ਉਸ ਦੀ ਇੱਕ ਦਿਨ ਜਾਨ ਬਚਾਈ ਸੀ। ਇਹ ਕੌਤਕ ਦੇਖ ਕੇ ਜੱਜ ਵੀ ਦੰਗ ਰਹਿ ਗਿਆ, ਹੈਰਾਨ ਪਰੇਸ਼ਾਨ ਰਹਿ ਗਿਆ ਕਿ ਇਹ ਸਭ ਕੁਝ ਕੀ ਆ। ਚਲੋ, ਜੱਜ ਨੇ ਗੁਲਾਮ ਨੂੰ ਬੁਲਾ ਕੇ ਸਾਰੀ ਗੱਲ ਪੁੱਛੀ। ਗੁਲਾਮ ਨੇ ਜੱਜ ਦੇ ਅੱਗੇ ਸਾਰੀ ਕਹਾਣੀ ਸੁਣਾ ਦਿੱਤੀ, ਪਰ ਗੁਲਾਮ ਨੇ ਸਾਰੀ ਕਹਾਣੀ ਜੱਜ ਨੂੰ ਸੁਣਾ ਦਿੱਤੀ। ਜੱਜ ਉੱਪਰ ਇਸ ਗੱਲ ਦਾ ਬੜਾ ਅਸਰ ਹੋਇਆ। ਉਸ ਨੇ ਉਸੇ ਵਕਤ ਗੁਲਾਮ ਤੇ ਸ਼ੇਰ ਦੋਹਾਂ ਨੂੰ ਛੱਡ ਦਿੱਤਾ।
ਇਸ ਕਹਾਣੀ ਦਾ ਅੰਤ। ਤਾਂ ਕਿ ਇਨਸਾਨ ਕਦੇ ਵੀ ਕਿਸੇ ਦਾ ਅਹਿਸਾਨ ਭੁੱਲ ਸਕਦਾ ਹੈ, ਲੇਕਿਨ ਜਾਨਵਰ ਕਦੇ ਕਿਸੇ ਦਾ ਅਹਿਸਾਨ ਨਹੀਂ ਭੁੱਲ ਸਕਦਾ। ਇਸ ਦੀ ਸਿੱਖਿਆ ਏ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਅਗਰ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਕਹਾਣੀ ਪਸੰਦ ਆਉਂਦੀ ਹੈ। ਅਸੀਂ ਅੱਗੇ ਤੋਂ ਤੁਹਾਡੇ ਲਈ ਕਹਾਣੀਆਂ ਲੈ ਕੇ ਹਾਜ਼ਰ ਹੋ ਸਕੀਏ। ਤਦ ਤੱਕ ਲਈ ਧੰਨਵਾਦ। ਦਿਓ ਮੈਨੂੰ ਇਜਾਜ਼ਤ, ਅੱਜ ਦੀ ਕਹਾਣੀ ਇੱਥੇ ਹੀ ਸਮਾਪਤ।